ਮੇਨ ਸੜਾ ਮਕਸਦ ਸੰਦੀਪ <th>ਥਾਪਰ ਦੇ ਹਮਲਾਵਰ ਨੂੰ ਸਜ਼ਾ ਦੁਲਾਣਾ ਉਹੀ ਸਾਡੇ ਸਾਰੇ ਲੁਧਿਆਣਾ ਸ਼ਹਿਰ ਦੇ ਕੀ ਪੰਜਾਬ ਦੇ ਸਮੁੱਚ ਹਿੰਦੂ ਸਮਾਜ ਦਾ ਇੱਕੋ ਇੱਕ ਮਕਸਦ ਹੈ ਜਿਹੜੇ ਹਮਲਾਵਰ ਨੇ ਵਾਰ ਕੀਤਾ ਸੰਦੀਪ <th>ਥਾਪਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਜਿਲ੍ਹਾ ਦੀ ਸਲੱਖਾ ਤੱਕ ਪਹੁੰਚਾਣਾ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਣਾ ਇੱਕ ਦੂਜੀ ਗੱਲ ਸਾਡੀ ਸੀ ਕਿ ਮੁੱਖ ਜਿਹੜੀ ਸ਼ਿਕਾਇਤ ਹੈ ਸੰਦੀਪ <th>ਥਾਪਰ ਵੱਲ ਪਰਚਾ ਦਰਜ ਕੀਤਾ ਗਿਆ ਵੇ ਦੂਜੀ ਗੱਲ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਜਮੇਦਾਰੀਆਂ ਚੱਕਰੇ ਨੇ ਅਸੀਂ ਕਰਾਤਾ ਫਤਿਹ ਕਰਾਤਾ ਜਾਗ ਹੋਈ ਹੈ ਉਹਨਾਂ ਲੋਕਾਂ ਦੇ ਉੱਤੇ ਵੀ ਕਾਰਵਾਈ ਕਰਨ ਦੀ ਅਸੀਂ ਲਿਖਤ ਐਪਲੀਕੇਸ਼ਨ ਸੀਪੀ ਸਾਹਿਬ ਨੂੰ ਦੇ ਕੇ ਆਏ ਆ ਵੀ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਕਿਉਂਕਿ ਜੋ ਕੁਝ ਹੋਇਆ Hindu ਸਮਾਜ ਨੂੰ ਨੀਚਾ ਦਿਖਾਣ ਲਈ ਹੋਇਆ ਵੀ ਹਿੰਦੂਆਂ ਨੂੰ ਅਸੀਂ ਨੀਚੇ ਰੱਖਈਏ ਇੱਕ ਪਾਸੇ ਸਾਨੂੰ ਕੁੱਟਿਆ ਵੀ ਜਾਵੇ ਵੀ ਅਸੀਂ ਹਿੰਦੂਆਂ ਨੂੰ ਮਾਰੀਏ ਵੀ ਅਸੀਂ ਉਹਨਾਂ ਦਾ ਕਤਲ ਵੀ ਕਰ ਦਈਏ ਪਰ ਹਿੰਦੂ ਸਮਾਜ ਸਾਡੇ ਅੱਗੇ ਬੋਲਿਆ ਵੀ ਨਾ ਵੀ ਚੁੱਪ ਵੀ ਰਵੇ ਇੱਕ ਪਾਸੇ ਕੁੱਟ ਵੀ ਖਾਈਏ ਇੱਕ ਪਾਸੇ ਚੁੱਪ ਵੀ ਰਹੀਏ ਐਸਾ ਕਰਨ ਦਾ ਪ੍ਰਯਾਸ ਕੀਤਾ ਗਿਆ ਸਾਨੂੰ ਗੁਲਾਮ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਬਿਲਕੁਲ ਜਲਦੀ ਹੀ ਪੰਜਾਬ ਦੇ ਵਿੱਚ ਹਿੰਦੂ ਸੱਟਰਾਂ ਦੀ ਮੀਟਿੰਗ ਹੋਣ ਜਾ ਰਹੀ ਹੈ ਉਸ ਤੋਂ ਬਾਅਦ ਹਿੰਦੂ ਸ਼ਕਤੀ ਮਾਰਚ ਕੱਢਿਆ ਜਾਏਗਾ ਲੁਧਿਆਣਾ ਵਿੱਚ ਜਿਹੜੇ ਲੋਕ ਸੋਚਦੇ ਨੇ ਅਸੀਂ ਹਿੰਦੂਆਂ ਨੂੰ ਦੱਬ ਲਾਂਗੇ ਪੰਜਾਬ ਜਿਹੜੇ ਲੋਕ ਸੋਚਦੇ ਨੇ ਅਸੀਂ ਗੋਲੀਆਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ ਜਿਹੜੇ ਲੋਕ ਸੋਚਦੇ ਨੇ ਅਸੀਂ ਕਤਲੇਆਮ ਕਰਕੇ ਕਿਰਪਾਨਾਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ ਉਹਨਾਂ ਨੂੰ ਜਵਾਬ ਦੇਣ ਲਈ ਹਿੰਦੂ ਸ਼ਕਤੀ ਮਾਰਚ ਕੱਢਿਆ ਜਾਏਗਾ ਤੀਜਾ ਮੁੱਲਜਮ ਜਿਹੜਾ ਗ੍ਰਿਫਤਾਰ ਕੀਤਾ ਜਾਣਾ ਸੀਗਾ ਉਹਦੇ ਬਾਰੇ ਕੋਈ ਗੱਲਬਾਤ ਉਹ ਲੋਕ ਕਹਿ ਰਹੇ ਨੇ ਵੀ ਪ੍ਰਯਾਸ ਚੱਲ ਰਿਹਾ ਹੈ ਅਸੀਂ ਟੀਮਾਂ ਲਾਈਆਂ ਹੋਈਆਂ ਨੇ ਦੇਖਦੇ ਹਾਂ ਰਿਜ਼ਲਟ ਕ ਮੁਜਮਾਨ ਨੂੰ ਸਜ਼ਾ ਨਹੀਂ ਹੁੰਦੀ ਜਦ ਤੱਕ ਮੁਜਰਾ ਨੂੰ ਕੋਣ ਸਜ਼ਾ ਦੇ ਕੇ ਜੇਲ੍ਹ ਦੇ ਅੰਦਰ ਰਿਸ਼ਟ ਦਿੰਦਾ ਜਦ ਤੱਕ ਜਿਹੜੇ ਲੋਕ ਬੋਲਦੇ ਨੇ ਸੋਸ਼ਲ ਮੀਡੀਆ ਤੇ ਅਸੀਂ ਜ਼ਿੰਮੇਦਾਰੀ ਜਦ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਆ ਕੇ ਬਕਵਾਸ ਕਰਦੇ ਨੇ ਫालतू ਬੋਲਦੇ ਨੇ ਹਿੰਦੂਆਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ ਜਦ ਤੱਕ ਉਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਨਹੀਂ ਹੁੰਦਾ ਹਿੰਦੂ ਸੰਗਠਨ ਹਿੰਦੂ ਸਮਾਜ ਸ਼ਹਿਰ ਵਾਸੀ ਪੰਜਾਬ ਵਾਸੀ ਚੁੱਪ ਨਹੀਂ ਰਹਿਣਗੇ ਬਿਲਕੁਲ ਜਿਹੜੇ ਲੋਕ ਸੋਚਦੇ ਨੇ ਵੀ ਸਾਨੂੰ ਗੋਲੀ ਮਾਰ ਕੇ ਡਰਾ ਲਣਗੇ ਜਿਹੜੇ ਲੋਕ ਸੋਚਦੇ ਨੇ ਸੀ ਥਾਪਰ ਦੇ ਕਿਰਪਾਨਾਂ ਮਾਰੇ ਕਤਲਿਆਮ ਹਮਲੇ ਕਰਕੇ ਸਾਨੂੰ ਡਰਾ ਲਣਗੇ ਅਸੀਂ ਸਾਫ਼ ਕਹਿਣਾ ਚਾਹੁੰਦੇ ਹਾਂ ਵੀ Hindu ਡਰ ਨਾਲ ਨਹੀਂ ਪਹਿਲਾਂ ਨਹੀਂ ਡਰਿਆ 1984 ਜਦੋਂ ਅੱਤਵਾਦੀ ਬੱਸਾਂ 'ਚੋਂ ਟ੍ਰੇਨਾਂ 'ਚੋਂ ਕੱਢ ਕੇ ਸਾਨੂੰ ਮਾਰਦੇ ਸੀਗੇ Hindu ਹੈ ਤਾਂ ਪੰਜਾਬ ਹੈ ਮੈਂ ਸਾਫ਼ ਕਹਿਣਾ ਚਾਹਾਂਗਾ Hindu ਹੈ ਕਾ ਪੰਜਾਬ ਹੈ ਬਿਲਕੁਲ ਲੁਧਿਆਣਾ ਸ਼ਹਿਰ ਦੇ ਵਿੱਚ ਸਮਰਸਤ ਹਿੰਦੂ ਸੱਟਰ ਸਾਰਾ ਪੰਜਾਬ ਦਾ ਸਰਾਤਨ ਧਰਮ ਦੇ ਲੋਕ ਆਮ ਆਦਮੀ ਪਾਰਟੀ ਦੇ ਐਮਪੀ ਵਿਕਰਮਜੀਤ ਸਿੰਘ ਸਾਨੀ ਆਪਣੀ ਪੋਸਟ ਪਾण्डे ਐਕਸ ਤੇ ਉਹ ਕਹਿੰਦੇ ਨੇ ਕਿ ਇਹ ਜਿਹੜੇ ਆ ਉਹ ਹੇਟ ਸਪੀਚ ਕਰਦੇ ਨੇ ਢੜਕਾਉਂਦੇ ਨੇ ਸਿੱਖ ਭਾਵਨਾਵਾਂ ਨੂੰ ਟਾਇਰ ਕਰਦੇ ਨੇ ਇਹ ਸਪੀਚ ਕਰਦੇ ਨੇ ਮੈਂ ਗਲਤ ਨਹੀਂ ਸ਼ਿਫ ਸੈਨਿਕ ਜਿਹੜਾ ਹੈਗਾ ਜਾਂ ਹਿੰਦੂ ਧਰਮ ਦਾ ਲੋਕ ਜਿਹੜੇ ਵਿਅਕਤੀ ਨੇ ਸੱਚ ਨੂੰ ਸੱਚ ਕਹਿੰਦੇ ਆ ਸੱਚ ਨੂੰ ਸੱਚ ਕਹਿੰਦੇ ਆ ਅਤਵਾਦੀ ਨੂੰ ਅਤਵਾਦੀ ਕਹਿੰਦੇ ਆ ਇਹਨਾਂ ਦੀ ਤਰ੍ਹਾਂ ਹੀਰੋੜੀ ਬਣਾਉਂਦੇ ਸਾਨੀ ਨੂੰ ਤਾਂ ਲੱਗਦਾ ਗੱਲਾਂ ਫਿਲਮ ਵੈਗੇ ਨਾ ਗੱਲਾਂ ਕਰਨੀਆਂ ਬਹੁਤ ਆਂਦੀਆਂ ਠੀਕ ਹੈ ਨਹੀਂ ਅਸੀਂ ਸੱਚ ਨੂੰ ਸੱਚ ਕਹਿੰਦੇ ਆ ਅਗਰ ਸਾਡਾ ਵੀ ਕੋਈ ਬੰਦਾ ਗਲਤ ਹੁੰਦਾ ਅਸੀਂ ਉਹਨੂੰ ਵੀ ਗਲਤ ਕਹਿੰਦੇ ਆ ਇਹ ਲੋਕ ਅੱਤਵਾਦੀਆਂ ਨੂੰ ਹੀਰੋ ਬਣਾਉਂਦੇ ਨੇ ਕੀ ਦੱਸਦੇ ਨੇ ਅੱਤਵਾਦੀਆਂ ਨੂੰ ਹੀਰੋ ਦੱਸਦੇ ਨੇ ਇਹਨਾਂ ਲਈ ਜਗਤਾਰ ਸਿੰਘ ਹੋਰਾਂ ਹੀਰੋ ਹੋ ਸਕਦਾ ਜਿਹਨੇ ਬੰਬ ਦੇ ਨਾਲ ਕਤਲਿਆਮ ਕੀਤਾ ਸਾਡੇ ਲਈ ਨਹੀਂ ਹੋ ਸਕਦਾ ਅਸੀਂ ਸਾਬ ਕਹਿੰਦੇ ਆ ਅਸੀਂ ਲੋਕ ਦੇਸ਼ ਪ੍ਰੇਮੀ ਆ ਪੰਜਾਬ ਪ੍ਰੇਮੀਆਂ ਧਰਮ ਪ੍ਰੇਮੀਆਂ ਸ਼ਾਂਤੀ ਪ੍ਰੀਤ ਲੋਕਾਂ ਅਗਰ ਸਾਡੇ ਨਾਲ ਧੱਕਾ ਦਿੱਤਾ ਜਾਊਗਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕੰਪਲੈਨਰ ਨੇ ਕਿਹਾ ਸੀ ਕਿ ਸੋਸ਼ਲ ਮੀਡੀਆ ਦੇ ਜਿਹੜੇ ਅੱਗੇ ਇਦਾਂ ਦੀ ਕੋਈ ਪੋਸਟ ਪਾਊਗਾ ਬਿਲਕੁਲ ਅਸੀਂ ਉਹੀ ਕੰਪਲੇਟ ਦੇ ਕੇ ਆਏ ਆ ਕਿ ਜਿਨ੍ਹਾਂ ਨੇ ਥਾਪਰ ਦੇ ਹਮਲੇ ਤੋਂ ਬਾਅਦ ਜ਼ਿੰਮੇਵਾਰੀ ਲੁੱਤੀਆਂ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਫਿਰ ਹੁਣ ਅੰਦਰ ਗੱਲਬਾਤ ਕੀ ਹੋਈ ਹੈ ਹੋਰ ਗੱਲਬਾਤ ਕੀ ਹੋਈ ਹੈ ਤੁਹਾਡੀ ਅੰਦਰ ਬਹੀ ਗੱਲ ਵੀ ਸਮਾਜ ਨੂੰ ਸੁਰੱਖਿਅਤ ਕੀਤਾ ਜਾਵੇ ਜਿਹੜੇ ਲੋਕ ਨਿਹੰਗ ਬਾਣੇ 'ਚ ਫਿਰਦੇ ਨੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਹੜੇ ਲੋਕ ਦੋਸ਼ੀ ਨਹੀਂ ਗੁਰੂ ਦਾ ਜਦੋਂ ਸੰਦੀਪ <th>ਪਰ ਨੂੰ ਰੋਕਿਆ ਗਿਆ ਗੁਰੂ <th>ਥਪਰ ਸਾਹਿਬ ਨੇ ਕੀਤਾ ਵੀ ਗੁਰੂ ਦੇ ਬਾਣੇ ਨੂੰ ਦੇਖ ਕੇ ਨਮਸਕਾਰ ਕੀਤਾ ਪਰ ਜਿਹੜੇ ਨਕਲੀ ਸਿੰਘ ਸੀਗੇ ਨਕਲੀ ਸੀਗੇ ਨਕਲੀ ਢੰਗ ਸੀ ਨਾ ਉਹ ਨਸ਼ੇੜੀ ਸੀਗੇ ਚੋਰ ਸੀਗੇ ਚੋਰੀਆਂ ਦੇ ਪਰਚੇ ਨੇ ਨਸ਼ਾ ਲੈਂਦੇ ਨੇ ਨਸ਼ਾ ਕਰਦੇ ਨੇ 24 ਘੰਟੇ ਉਹਨਾਂ ਲੋਕਾਂ ਨੇ ਸੰਦੀਪ <th>ਥਪਰ ਤੇ ਕਤਲੇਆਮ ਹਮਲਾ ਕੀਤਾ ਕਿਉਂ ਕੀਤਾ ਕਿਉਂਕਿ ਦੁਕਾਨਾਂ ਖੁੱਲ ਚੁੱਕੀਆਂ ਨੇ ਇਹ ਵੀ ਕਿ ਦੁਕਾਨਾਂ ਖੁੱਲ ਚੁੱਕੀਆਂ ਵੀ ਕਿਸੇ Hindu leader ਨੂੰ ਮਾਰ ਦੋ ਪਿੱਛੋਂ ਸਾਡੀਆਂ ਤਨਖਾਹਾਂ ਸ਼ੁਰੂ ਹੋ ਜਾਂਦੀਆਂ ਉਹਨਾਂ ਦੇ ਘਰ ਰੋਟੀ ਨਹੀਂ ਫਿਲਦੀ ਪੈਰ ਚ ਪਾਉਨ ਨੂੰ ਚੱਪਲ ਸੀ ਤੁਸੀਂ ਵੀਡੀਓ ਦੇਖੋ ਇੱਕ ਨਿਹੰਗ ਦੇ ਪੈਰ ਚ ਚੱਪਲ ਨਹੀਂ ਪਈ ਸੀ ਉਹ ਕਹਿੰਦੇ ਸਾਡਾ ਹੀਰੋ ਹੀਰੋ ਸੀਗਾ ਜਿਹੜੇ ਲੋਕ ਕਹਿੰਦੇ ਨੇ ਉਹਨਾਂ ਦੇ ਘਰੇ ਰੋਟੀ ਪਾ ਦਿੰਦੇ ਉਹਨਾਂ ਦਾ ਰੋਟੀ ਲਈ ਡਰਾਮਾ ਕੀਤਾ ਜੋ ਸਾਨੂੰ ਲੱਗਦਾ ਥਾਪਰ ਸਾਹਿਬ ਦੀ ਹੁਣ ਹਾਲਤ ਕਿਸ ਤਰ੍ਹਾਂ ਦੀ ਸੀਰੀਅਸ ਹੈ ਜਦ ਤੱਕ ਮੈਂ ਸਿੱਧੀ ਗੱਲ ਕਹਾਂ ਮੈਂ ਸਿਰ ਤੇ ਖਤਰਨਾਕ ਸੱਟਾਂ ਨਹੀਂ ਮਾਰੀਆਂ ਗਈਆਂ ਨੇ ਲੱਤਾਂ ਬਾਹਾਂ ਪਰਪਰ ਸੱਟਾਂ ਮਾਰੀਆਂ ਗਈਆਂ ਨੇ ਜਦ ਤੱਕ ਸੰਦੀਪ ਥਾਪਰ ਦੀ ਘਰ ਨਹੀਂ ਆ ਜਾਂਦੇ ਜਦ ਤੋਂ ਇਹ ਮਹੀਨਾ ਤੋਂ ਮਹੀਨੇ ਲਖਦੇ ਮੈਂ ਨਹੀਂ ਸਮਝਦਾ ਵੀ ਥਾਪਰ ਸਾਹਿਬ ਠੀਕ ਨਹੀਂ